ਕਿੱਦਾਂ ਲੱਗਦਾ ਹੈ ਜਦੋਂ ਤੁਹਾਨੂੰ ਲੋਕ ਡਾਕਟਰ ਬੱਲੀ ਡਾਕਟਰ ਬੱਲੀ ਕਹਿ ਕੇ ਸੰਬੋਧਨ ਕਰਦੇ ਨੇ?
ਮੈਨੂੰ ਬਹੁਤਾ ਅੱਛਾ ਨਹੀਂ ਲੱਗਦਾ।
ਕਿ ਕੋਈ ਵੀ ਡਾਕਟਰ ਆਪਣੇ ਗਲ 'ਚ ਇਹ ਸਟੈਥੋਸਕੋਪ ਪਾ ਕੇ ਹਮੇਸ਼ਾ ਕਿਉਂ ਰੱਖਦਾ?
ਦੇਖੋ ਜੀ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਤਾਂ ਦੇਖੋ ਜੀ, ਤੁਸੀਂ ਗੂਗਲ ਤੇ ਸਰਚ ਮਾਰ ਲਿਓ, ਅੱਧੇ ਲੋਕ ਤਾਂ ਮੈਗੀ ਗਲਤ ਬਣਾ ਰਹੇ। ਬੜੀ ਛੇਤੀ ਵਜ਼ਨ ਘਟਦਾ ਘੋੜਸਵਾਰੀ ਨਾਲ।
ਤੇ ਤੁਹਾਡੇ ਮੰਮੀ ਡੈਡੀ?
ਉਹਨਾਂ ਨੇ ਤੇ ਪਹਿਲਾਂ ਹੀ ਕੱਢ ਦਿੱਤਾ ਸੀਗਾ ਮੈਨੂੰ।
ਬੁੱਗ ਟੀਵੀ ਦੇ ਪ੍ਰੋਗਰਾਮ ਖਲਾਰਾ ਪੋਡਕਾਸਟ ਦੇ ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਖੇਤਰਾਂ ਦੇ ਮਾਹਰਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਸਾਡੇ ਨਾਲ ਮੌਜੂਦ ਨੇ ਡਾਕਟਰ ਬੱਲੀ। ਡਾਕਟਰ ਬੱਲੀ ਜੀ, ਬਹੁਤ ਬਹੁਤ ਸਵਾਗਤ ਹੈ। ਡਾਕਟਰ ਸਾਹਿਬ, ਤੁਹਾਡਾ ਦੇਸ਼ਾਂ ਵਿਦੇਸ਼ਾਂ ਵਿੱਚ ਨਾਮ ਹੈ। ਕਿੱਦਾਂ ਲੱਗਦਾ ਹੈ ਜਦੋਂ ਤੁਹਾਨੂੰ ਲੋਕ ਡਾਕਟਰ ਬੱਲੀ ਡਾਕਟਰ ਬੱਲੀ ਕਹਿ ਕੇ ਸੰਬੋਧਨ ਕਰਦੇ ਨੇ?
ਮੈਨੂੰ ਬਹੁਤਾ ਅੱਛਾ ਨਹੀਂ ਲੱਗਦਾ,
ਉਹ ਕਿਉਂ?
ਕਿਉਂਕਿ ਮੈਂ ਬਚਪਨ ਤੋਂ ਹੀ ਮਿਊਜ਼ੀਸ਼ੀਅਨ ਬਣਨਾ ਚਾਹੁੰਦਾ ਸੀ, ਪਰ ਘਰਦਿਆਂ ਨੇ ਡਾਕਟਰ ਬਣਾ ਦਿੱਤਾ।
ਦਰਸ਼ਕਾਂ ਦਾ ਇੱਕ ਸਵਾਲ ਹੈ ਕਿ ਕੋਈ ਵੀ ਡਾਕਟਰ ਆਪਣੇ ਗਲ 'ਚ ਇਹ ਸਟੈਥੋਸਕੋਪ ਪਾ ਕੇ ਹਮੇਸ਼ਾ ਕਿਉਂ ਰੱਖਦਾ? ਜਿਵੇਂ ਅੱਜ ਵੀ ਤੁਸੀਂ ਇਹ ਪੋਡਕਾਸਟ ਤੇ ਆਏ ਹੋ ਤੇ ਇਹ ਸਟੈਥੋਸਕੋਪ ਪਾ ਕੇ ਆਏ ਹੋ, ਇਹ ਕਿਉਂ?
ਦੇਖੋ ਜੀ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਤਾਂ ਇਹਦੇ ਵਿੱਚ ਗਾਣੇ ਸੁਣਦਾ।
ਇਹਦੇ 'ਚ ਗਾਣੇ?
ਹਾਂਜੀ, ਮੈਂ ਇਹਦੇ ਵਿੱਚ ਮਿਊਜ਼ਿਕ ਸਿਸਟਮ ਫਿੱਟ ਕਰਿਆ ਹੋਇਆ। ਇਹ ਮੋਬਾਈਲ ਨਾਲ ਅਟੈਚਡ ਹੈ ਤੇ ਬਲੂਟੁੱਥ ਨਾਲ ਸੁਣਦਾ ਮੈਂ ਇਹਨੂੰ। ਤੁਸੀਂ ਦੇਖੋ ਸੁਣ ਕੇ। ਦੇਖਿਆ?
ਵਾਹ, ਕਮਾਲ ਹੈ। ਡਾਕਟਰ ਸਾਹਿਬ, ਖਾਣੇ ਪੀਣੇ ਦੀ ਗੱਲ ਕਰੀਏ, ਨੌਜਵਾਨ ਪੀੜ੍ਹੀ ਪਾਸਤਾ, ਬਰਗਰ, ਪੀਜ਼ਾ 'ਚ ਉਲਝੀ ਪਈ ਹੈ। ਇੱਥੋਂ ਤੱਕ ਕਿ ਬੱਚੇ ਵੀ ਪਤਾ ਨਹੀਂ ਕੀ ਕੀ ਮੈਗੀ ਖਾਣੋਂ ਨਹੀਂ ਹਟਦੇ। ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਤੁਸੀਂ ਗੂਗਲ ਤੇ ਸਰਚ ਮਾਰ ਲਿਓ, ਅੱਧੇ ਲੋਕ ਤਾਂ ਮੈਗੀ ਗਲਤ ਬਣਾ ਰਹੇ। ਮੈਂ ਐਜ਼ ਏ ਡਾਕਟਰ ਤੁਹਾਨੂੰ ਮੈਗੀ ਬਣਾਉਣ ਦਾ ਸਹੀ ਤਰੀਕਾ ਦੱਸਦਾ।
ਦੱਸੋ ਦੱਸੋ।
ਇੱਕ ਮੈਗੀ ਦਾ ਪੈਕੇਟ ਲੈ ਲੈਣਾ, ਉਹਨੂੰ ਖੋਲ੍ਹ ਲੈਣਾ, ਉਹਦੇ ਵਿੱਚੋਂ ਮਸਾਲਾ ਕੱਢ ਲੈਣਾ, ਮਸਾਲਾ ਔਰ ਮੈਗੀ ਸਾਈਡ ਤੇ ਰੱਖ ਦੇਣੇ। ਫਿਰ ਤੁਸੀਂ ਕੀ ਕਰਨਾ, ਇੱਕ ਫਰਾਈ ਪੈਨ ਲੈਣਾ। ਫਰਾਈ ਪੈਨ ਵਿੱਚ ਤੁਸੀਂ ਪਹਿਲਾਂ ਥੋੜ੍ਹਾ ਜਿਹਾ ਤੇਲ ਪਾਉਣਾ, ਪਿਆਜ਼ ਲੈਣੇ, ਛੋਟੇ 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 ਪਿਆਜ਼ ਕੱਟ ਲੈਣੇ, ਫਰਾਈ ਪੈਨ 'ਚ ਪਾ ਦੇਣੇ।
ਅੱਛਾ।
ਫਿਰ ਤੁਸੀਂ ਲਸਣ ਲੈਣੇ, ਛੋਟੇ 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 ਕੱਟ ਲੈਣੇ, ਫਰਾਈ ਪੈਨ 'ਚ ਪਾ ਦੇਣੇ। ਉਸ ਤੋਂ ਬਾਅਦ ਤੁਸੀਂ ਟਮਾਟਰ ਲੈਣੇ ਆ।
ਉਹ ਵੀ ਛੋਟੇ ਛੋਟੇ ਕੱਟ ਲੈਣੇ ਆ।
ਤੁਸੀਂ ਗੂਗਲ ਤੇ ਸਰਚ ਮਾਰੀ ਹੋਣੀ। ਉਸ ਤੋਂ ਬਾਅਦ ਤੁਸੀਂ ਸ਼ਿਮਲਾ ਮਿਰਚ ਲੈ ਸਕਦੇ ਹੋ।
ਉਹ ਵੀ ਛੋਟੀ ਛੋਟੀ ਕੱਟ ਲੈਣੀ ਹੈ।
ਹਾਂ, ਰਾਈਟ, ਉਹ ਤੁਸੀਂ ਫਰਾਈ ਪੈਨ 'ਚ ਪਾ ਦੇਣੀ।
ਸਰ, ਉਹ ਮੈਗੀ ਰਹਿ ਗਈ, ਉਹ ਪਾਣੀ ਸੀ ਇਹਦੇ 'ਚ।
ਨਹੀਂ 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 ਨਹੀਂ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਮੈਗੀ ਨਹੀਂ ਪਾਣੀ, ਮੈਗੀ ਬਹੁਤ ਖਤਰਨਾਕ ਹੈ। ਤੁਸੀਂ ਮੈਗੀ ਦਾ ਮਸਾਲਾ ਪਾ ਸਕਦੇ ਹੈ।
ਡਾਕਟਰ ਸਾਹਿਬ, ਮੈਗੀ ਹੁਣੇ ਲੈ ਕੇ ਆਵਾਂ? ਨੀਚੇ ਦੀ ਮਿਲ ਜਾਣੀ ਹੈ, ਤੁਹਾਡੀ ਤਾਂ ਫੇਵਰੇਟ ਹੈ।
ਨਹੀਂ ਨਹੀਂ।
ਡਾਕਟਰ ਸਾਹਿਬ, ਇਹ ਕੌਣ ਸੀ?
ਇਹ ਸਾਡਾ ਐਮ ਆਰ ਹੈ, ਬੱਚਾ ਹੈ ਸਾਡਾ, ਬੜਾ ਧਿਆਨ ਰੱਖਦਾ।
ਡਾਕਟਰ ਸਾਹਿਬ, ਹੁਣ ਅਗਲੇ ਸਵਾਲ ਤੇ ਆਉਂਦੇ ਹਾਂ। ਮੋਟਾਪਾ, ਕਿਆ ਇਹਦਾ ਵੀ ਕੋਈ ਸੌਖਾ ਇਲਾਜ ਹੈ?
ਇਹਦੇ ਲਈ ਤਾਂ ਤੁਸੀਂ ਘੋੜਸਵਾਰੀ ਕਰੋ।
ਘੋੜਸਵਾਰੀ?
ਬੜੀ ਛੇਤੀ ਵਜ਼ਨ ਘਟਦਾ ਘੋੜਸਵਾਰੀ ਨਾਲ।
ਘੋੜਸਵਾਰੀ ਨਾਲ ਕਿੰਨੀ ਕੁ ਛੇਤੀ ਵਜ਼ਨ ਘਟ ਜਾਏਗਾ?
ਤੁਸੀਂ ਸੁਣਿਆ ਨਹੀਂ, ਸੋਨਾਕਸ਼ੀ ਸਿਨਹਾ ਨੇ ਪੰਦਰਾਂ ਦਿਨ ਘੋੜਸਵਾਰੀ ਕਰੀ ਹੈ, ਅੱਠ ਕਿਲੋ ਵਜ਼ਨ ਘਟ ਗਿਆ।
ਪਰ ਮੈਂ ਤਾਂ ਸੋਨਾਕਸ਼ੀ ਸਿਨਹਾ ਦੀਆਂ ਲੇਟੈਸਟ ਵੀਡੀਓਜ਼ ਵੀ ਦੇਖੀਆਂ, ਉਹਦਾ ਤਾਂ ਕੋਈ ਬਹੁਤਾ weight ਨਹੀਂ ਘਟਿਆ।
ਉਹ ਨਹੀਂ ਨਹੀਂ, ਸੋਨਾਕਸ਼ੀ ਸਿਨਹਾ ਦਾ ਨਹੀਂ, ਘੋੜੇ ਦਾ।
ਡਾਕਟਰ ਸਾਹਿਬ, ਇੱਕ ਹੋਰ ਸਮੱਸਿਆ ਹੈ ਜਿਹਦੇ ਬਾਰੇ ਮੈਂ ਗੱਲ ਕਰਨੀ ਚਾਹਾਂਗਾ, ਉਹ ਹੈ ਡਿਪਰੈਸ਼ਨ ਦੀ। ਅੱਜ ਕੱਲ੍ਹ ਹਰ ਦੂਜੇ ਬੰਦੇ ਨੂੰ ਸਟ੍ਰੈਸ ਹੈ, ਇਹਦੇ ਕੀ ਕਾਰਨ ਹੈ?
ਦਰਅਸਲ ਲੋਕਾਂ ਕੋਲ ਪੈਸਾ ਤਾਂ ਬਹੁਤ ਆ ਗਿਆ, ਕੈਰੀਅਰ ਵੀ ਬਣਾ ਲਏ ਨੇ, ਪਰ ਘਰ 'ਚ ਇਕੱਲੇ ਰਹਿ ਗਏ, ਗੱਲਾਂ ਕਰਨ ਲਈ ਕੋਈ ਨਹੀਂ ਹੈ, ਰਿਸ਼ਤਿਆਂ 'ਚ ਦੂਰੀਆਂ ਆ ਗਈਆਂ ਨੇ।
ਰਿਸ਼ਤਿਆਂ ਤੋਂ ਯਾਦ ਆਇਆ, ਅ, ਤੁਹਾਡੇ ਵਾਈਫ, ਬੈਟਰ ਹਾਫ, ਉਹਨਾਂ ਬਾਰੇ ਕੁਝ ਦੱਸੋ।
ਉਹ ਤਾਂ ਜੀ ਛੱਡ ਕੇ ਚਲੇ ਗਏ ਸੀ ਪਹਿਲਾਂ ਹੀ।
ਤੇ ਤੁਹਾਡੇ ਬੱਚੇ?
ਬੱਚੇ ਬਾਹਰ ਪੜ੍ਹਦੇ ਨੇ।
ਅੱਛਾ, ਤੇ ਤੁਹਾਡੇ ਮੰਮੀ ਡੈਡੀ?
ਉਹਨਾਂ ਨੇ ਤੇ ਪਹਿਲਾਂ ਹੀ ਕੱਢ ਦਿੱਤਾ ਸੀਗਾ ਮੈਨੂੰ।
ਮਤਲਬ ਤੁਸੀਂ ਘਰ 'ਚ ਇਕੱਲੇ ਹੋ?
ਹੈਂ? ਮੈਂ ਮੈਂ ਇਕੱਲਾ? ਮੈਂ ਮੈਂ ਇਕੱਲਾ?
ਡਾਕਟਰ ਸਾਹਿਬ, ਚਲੋ, ਤੁਹਾਡੀ ਦਵਾਈ ਦਾ ਟਾਈਮ ਹੋ ਗਿਆ।
ਮੈਂ ਗਾਣੇ ਸੁਣ ਕੇ ਆਉਂਗਾ।
ਹਾਂਜੀ ਹਾਂ, ਸੁਣ ਲਓ ਸੁਣ ਲਓ।
ਮੇਰਾ ਬੱਚਾ ਹੈ, ਬਹੁਤ ਖਿਆਲ ਰੱਖਦਾ ਮੇਰਾ।
ਕਿਹੜੀ ਦਵਾਈ ਦਾ ਟਾਈਮ ਹੋ ਗਿਆ?
ਇਹਨਾਂ ਦੀ ਡਿਪਰੈਸ਼ਨ ਦੀ ਦਵਾਈ ਚੱਲਦੀ ਪਈ ਹੈ।
ਮੇਰੀ ਮੈਗੀ ਤਿਆਰ ਹੈ?
ਹਾਂਜੀ ਹਾਂ, ਮੈਗੀ ਤੁਹਾਡੀ ਤਿਆਰ ਪਈ ਹੈ।
ਅੱਛਾ, ਜਾਉਂਗੇ ਕਿੱਦਾਂ?
ਬਾਹਰ ਘੋੜਾ ਆਇਆ ਹੋਇਆ।
ਘੋੜਾ ਹੈ? ਸੋਨਾਕਸ਼ੀ ਵੀ ਆਈ ਹੈ?
ਹਾਂਜੀ, ਉਹ ਵੀ ਆਈ ਹੈ।
ਫਿਰ ਚਲੋ ਚਲੋ।
ਚਲੋ ਜੀ ਚਲੋ।
ਸਤਿ ਸ਼੍ਰੀ ਅਕਾਲ।